ਅਵਾਰਾ ਪਸ਼ੂਆਂ ਦੀ ਗੱਲ ਕਰੀਏ ਜਾਂ ਫਿਰ ਇਨ ਪਸ਼ੂਆਂ ਨਾਲ ਹੋਣ ਵਾਲੇ ਸੜਕ ਹਾਦਸਿਆਂ ਦੀ ਗੱਲ ਕਰੀਏ, ਕਈ ਵਾਰ ਇਹ ਮਸਲਾ ਵਿਧਾਨ ਸਭਾ ਦੇ ਵਿੱਚ ਉੱਠਿਆ। ਅੱਜ ਵੀ ਇਸ ਮਸਲੇ ਨੂੰ ਲੈ ਕੇ ਵਿਧਾਨ ਸਭਾ ਦੇ ਵਿੱਚ ਗੱਲ ਉੱਠੀ ਹੈ। MLA Dev Mann ਸਾਡੇ ਨਾਲ ਨੇ, ਇਹਨਾਂ ਨੇ ਮਸਲਾ ਚੱਕਿਆ। ਮਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਸੀਂ ਆਹ ਮਸਲਾ ਚੱਕਿਆ ਔਰ ਇਸ ਦੇ ਨਾਲ ਇੱਕ ਹੋਰ ਮੰਗ ਵੀ ਕਰਤੀ ਕਿ ਇਸ ਨੂੰ ਰਾਸ਼ਟਰੀ ਜਿਹੜਾ ਪਸ਼ੂ ਉਸ ਦਾ ਦਰਜਾ ਦੇ ਦਿੱਤਾ ਜਾਏ? ਓਵਰਆਲ ਤੁਹਾਡਾ ਮੰਤਵ ਕੀ ਹੈ ਇਸ ਮੰਗ ਦੇ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਸਾਡੇ ਧਰਮ ਦੇ ਵਿੱਚ ਗਊ ਮਾਤਾ ਨੂੰ ਬਹੁਤ ਉੱਚਾ ਅਸੀਂ ਅਹੁਦਾ ਦਿੰਦੇ ਹਾਂ ਜੀ, ਠੀਕ ਹੈ ਜੀ। ਗਊ ਮਾਤਾ ਕਹਿੰਦੇ ਹਾਂ ਅਸੀਂ। ਜਿਹੜੀ ਗਊ ਮਾਤਾ ਸਾਨੂੰ, ਸਾਡੇ ਬੱਚਿਆਂ ਨੂੰ ਇੱਕ ਪੌਸ਼ਟਿਕ ਦੁੱਧ ਦਿੰਦੀ ਹੈ ਜੀ, ਉਹਦਾ ਗੋਹਾ ਵੀ ਕੰਮ ਆਉਂਦਾ, ਚਮੜੀ ਵੀ ਕੰਮ ਆਉਂਦੀ ਹੈ, ਹੱਡ ਵੀ ਕੰਮ ਆਉਂਦੇ ਨੇ, ਠੀਕ ਹੈ ਜੀ, ਪਿਸ਼ਾਬ ਵੀ ਕੰਮ ਆਉਂਦਾ ਜੀ। ਪਰ ਜਦੋਂ ਗਊ ਮਾਤਾ ਜਿਹੜੀ ਹੈ ਦੁੱਧ ਦੇਣਾ ਬੰਦ ਕਰ ਦਿੰਦੀ ਹੈ, ਫਿਰ ਉਸੇ ਗਊ ਮਾਤਾ ਤੋਂ ਅਸੀਂ ਮੁਨਕਰ ਹੋ ਜਾਂਦੇ ਹਾਂ ਜੀ, ਉਹਨੂੰ ਸੜਕ ਤੇ ਛੱਡ ਦਿੰਦੇ ਹਾਂ ਅਸੀਂ, ਮੂੰਹ ਨੇਰੇ ਉਹਦਾ ਰੱਸਾ ਖੋਲ੍ਹ ਕੇ ਉਹ ਗਏ ਤੇ ਉਹ ਗਏ, ਜਿਹਦੇ ਕਰਕੇ ਇਨਸਾਨੀ ਜ਼ਿੰਦਗੀਆਂ ਖਤਮ ਹੋ ਰਹੀਆਂ ਨੇ ਐਕਸੀਡੈਂਟ ਦੇ ਰੂਪ ਦੇ ਵਿੱਚ, ਜਿਹਦੇ ਕਰਕੇ ਕਿਸਾਨਾਂ ਦੀ ਫਸਲ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ। ਅੱਜ ਮੈਂ ਵਿਧਾਨ ਸਭਾ, ਪੰਜਾਬ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਰੇਜ਼ ਕੀਤਾ ਪੁਆਇੰਟ ਜ਼ੀਰੋ ਦੇ ਵਿੱਚ ਕਿ ਕੋਈ ਨਾ ਕੋਈ ਐਸਾ ਸਖਤ ਕਾਨੂੰਨ ਬਣੇ ਔਰ ਪੰਜਾਬ ਗਵਰਨਮੈਂਟ, ਸਟੇਟ ਗਵਰਨਮੈਂਟ ਸਾਡੀ ਜਿਹੜੀ ਆ ਇੱਕ ਪ੍ਰੋਪਰ ਲਿਖਤੀ ਰੂਪ ਦੇ ਵਿੱਚ ਇਹ ਗੱਲ ਮੂਵ ਕਰੇ ਕੇਂਦਰ ਸਰਕਾਰ ਨੂੰ ਕਿ ਕੇਂਦਰ ਸਰਕਾਰ ਪੂਰੇ ਦੇਸ਼ ਦੇ ਵਿੱਚ ਅਵਾਰਾ ਜਿਹੜੀ ਪਸ਼ੂ ਨੇ, ਗਾਵਾਂ ਨੇ, ਢੱਠੇ ਨੇ, ਇਹਨਾਂ ਲਈ ਸਖਤ ਤੋਂ ਸਖਤ ਕਾਨੂੰਨ ਬਣਾਵੇ। ਟੈਕਸ ਵੀ ਅਸੀਂ ਪੇ ਕਰਦੇ ਹਾਂ ਜੀ, ਠੀਕ ਹੈ ਜੀ, ਦੁੱਧ ਵੀ ਅਸੀਂ ਪੀਂਦੇ ਹਾਂ ਜੀ, ਟੈਕਸ ਵੀ ਅਸੀਂ ਦਿੰਦੇ ਹਾਂ ਜੀ। ਜੋ ਦੁੱਧ ਦੇਣਾ ਬੰਦ ਕਰ ਗਈ ਗਾਂ, ਟੈਕਸ ਵੀ ਸਾਡੇ ਤੋਂ ਜਾਂਦਾ ਰਹਿੰਦਾ ਜੀ, ਪਰ ਕਿਤੇ ਨਾ ਕਿਤੇ ਨੁਕਸਾਨ ਜਿਹੜਾ ਉਹ ਸਾਡਾ ਹੀ ਹੁੰਦਾ।
ਕਾਨੂੰਨ ਕਿਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਸਖਤ ਕਾਨੂੰਨ ਦੀ ਮੰਗ ਕਰ ਰਹੇ ਹੋ?
ਕਾਨੂੰਨ 'ਚ ਬਹੁਤ ਲਚਕੀਲਾ ਕਾਨੂੰਨ ਆ ਜੀ ਇਹ। ਮੈਂ ਉਸੇ ਉਹੀ ਤਾਂ ਗੱਲ ਕਰ ਰਿਹਾ ਕਿ ਗਊ ਤੇ ਢੱਠਿਆਂ ਦੀ ਰੱਖ ਰਖਾਅ ਲਈ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ। ਮੈਂ ਨਰਿੰਦਰ ਮੋਦੀ ਸਾਹਿਬ, ਪ੍ਰਧਾਨ ਮੰਤਰੀ ਦੇ ਦੇਸ਼ ਦੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜ਼ਰੂਰ ਇਸ ਗੱਲ ਤੇ ਗੌਰ ਕਰਕੇ ਗਊ ਮਾਤਾ ਨੂੰ ਰਾਸ਼ਟਰੀ ਜਾਨਵਰ ਜਿਹੜਾ ਜੀ ਉਹਦਾ ਉਸ ਜਾਂ ਉਸ ਪੱਧਰ ਤੇ ਕੋਈ ਉਸ ਪੱਧਰ ਦਾ ਉਹਨੂੰ ਮਾਣ ਸਤਿਕਾਰ ਦਿੱਤਾ ਜਾਵੇ ਔਰ ਗਊਆਂ ਦੀ ਢੱਠਿਆਂ ਦੀ ਰੱਖ ਰਖਾਅ ਵਾਸਤੇ ਜਿਹੜਾ ਸਾਡਾ ਟੈਕਸ ਜਾਂਦਾ ਪ੍ਰੋਪਰ ਤਰੀਕੇ ਨਾਲ ਉਹਦੀ ਟਰਾਂਸਪੇਰੈਂਟ ਹੋਵੇ, ਉਹਦੀ ਅਕਾਊਂਟੇਬਿਲਟੀ ਤੈਅ ਹੋਵੇ ਔਰ ਜਿਹੜੇ ਲੋਕ ਗਊ ਦਾ ਦੁੱਧ ਪੀ ਕੇ ਗਊ ਨੂੰ ਛੱਡ ਦਿੰਦੇ ਆ, ਢੱਠਿਆਂ ਨੂੰ ਛੱਡ ਦਿੰਦੇ ਆ, ਤੇ ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਨੂੰਨ ਬਣੇ ਤਾਂ ਕਿ ਸੜਕ ਦੇ ਉੱਪਰ ਕਿਸੇ ਦਾ ਪੁੱਤ ਨਾ ਮਰੇ, ਕਿਸੇ ਦੀ ਮਾਂ ਨਾ ਮਰੇ, ਕਿਸੇ ਦਾ ਬਾਪ ਨਾ ਮਰੇ ਔਰ ਅਚਾਨਕ ਕਿਸੇ ਦੀ ਡੈਥ ਨਾ ਹੋਵੇ। ਔਰ ਕਿਸਾਨਾਂ ਦੀ ਕਾਰਵਾਈ ਵੀ ਹੋਣੀ ਚਾਹੀਦੀ ਹੈ, ਕਾਨੂੰਨ ਸਖਤ ਹੋਣਾ ਚਾਹੀਦਾ ਜੀ, ਕਾਨੂੰਨ ਸਖਤ ਹੋਣਾ ਚਾਹੀਦਾ।
ਕਾਰਵਾਈ ਦੀ ਮੰਗ ਕਰਦੇ ਹੋ?
ਔਰ ਇਹ ਕਾਨੂੰਨ ਸਖਤ ਉਦੋਂ ਹੋਊਗਾ ਜਦੋਂ ਸਾਡੀ ਮਾਂ ਜਿਹੜੀ ਹੈ, ਸਾਡੀ ਮਾਂ ਜਿਹੜੀ ਗਾਂ ਮਾਤਾ, ਉਹਨੂੰ ਸਤਿਕਾਰ ਮਿਲੇਗਾ ਆਫੀਸ਼ੀਅਲੀ ਤੌਰ ਤੇ, ਕਾਨੂੰਨੀ ਤੌਰ ਤੇ। ਇਹ ਅਸੀਂ ਤੈਅ ਕਰ ਦਿਆਂਗੇ, ਸਰਕਾਰ ਨੇ ਕਾਨੂੰਨ ਬਣਾਤਾ ਕਿ ਅਗਰ ਕੋਈ ਇੱਦਾਂ ਕਰੇਗਾ ਤਾਂ ਉਹਦੀ ਆਹ ਸਜ਼ਾ ਜੀ, ਤਾਂ ਫਿਰ ਜਾ ਕੇ ਕਿਤੇ ਨਾ ਕਿਤੇ ਇਹਨੂੰ ਠੱਲ ਪਊਗੀ ਜੀ।
ਮਾਨ ਸਾਹਿਬ, ਤੁਹਾਨੂੰ ਲੱਗਦਾ ਕਿ ਸਟੇਟ ਜਾਂ ਫਿਰ ਰਾਸ਼ਟਰੀ ਪਸ਼ੂਆਂ ਦੀ ਗੱਲ ਕਰੀਏ, ਪੰਛੀਆਂ ਦੀ ਗੱਲ ਕਰੀਏ, ਉਹ ਪਹਿਲਾਂ ਹੀ ਉਹਨਾਂ ਦੇ ਨਾਂ ਜਿਹੜੇ ਨੇ ਉਹ ਫਾਈਨਲ ਹੈ। ਜਿਸ ਤਰ੍ਹਾਂ ਰਾਸ਼ਟਰੀ ਪਸ਼ੂ ਦੇ ਵਿੱਚ ਸ਼ੇਰ ਜਿਹੜਾ ਉਹ ਰਾਸ਼ਟਰੀ ਪਸ਼ੂ ਕਹਿਲਾਉਂਦਾ ਹੈ, ਤੇ ਤੁਸੀਂ ਗਾਂ ਦੀ ਗੱਲ ਕਰ ਰਹੇ ਹੋ ਕਿ ਗਾਂ ਨੂੰ ਰਾਸ਼ਟਰੀ ਪਸ਼ੂ ਦਾ ਦਰਜਾ ਦੇ ਦਿੱਤਾ ਜਾਏ, ਤੇ ਫਿਰ ਸ਼ੇਰ ਦਾ ਕੀ ਹੋਊਗਾ?
ਮੇਰੀ ਭਾਵਨਾ ਸਮਝਣ ਦੀ ਕੋਸ਼ਿਸ਼ ਕਰੋ। ਮੇਰਾ ਕਹਿਣ ਦਾ ਭਾਵ ਹੈ ਕਿ ਰਾਸ਼ਟਰੀ ਲੈਵਲ ਤੇ ਗਊ ਮਾਤਾ ਨੂੰ ਕੋਈ ਐਸਾ ਸਥਾਨ ਮਿਲਣਾ ਚਾਹੀਦਾ ਜੀ ਜਿਹਦੇ ਕਰਕੇ ਸਾਡੇ ਕਾਨੂੰਨ ਦੇ ਵਿੱਚ ਇਹ ਗੱਲ ਤੈਅ ਹੋ ਜਾਵੇ ਕਿ ਇਹ ਵਾਕਈ ਇੱਕ ਗਊ ਮਾਤਾ ਸਾਡੀ ਮਾਂ ਹੈ, ਇਹਦੀ ਇਹਦਾ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ। ਦੁੱਧ ਦਿੰਦੀ ਜਾਂ ਨਹੀਂ ਦਿੰਦੀ, ਉਹਦਾ ਰੱਖ ਰਖਾਅ ਜਾਂ ਤਾਂ ਰੱਖਣ ਵਾਲੇ ਜਿਹੜੇ ਦੁੱਧ ਪੀਂਦੇ ਨੇ ਉਹ ਕਰਨ ਜਾਂ ਸਰਕਾਰ ਕਰੇ ਜੀ, ਇਹ ਤੈਅ ਹੋਵੇ।
ਔਰ ਤਾਂ ਕਿ ਇਹ ਘਟਨਾਵਾਂ ਤੋਂ ਸਾਨੂੰ ਨਿਜਾਤ ਮਿਲ ਸਕੇ ਜੀ। ਮੇਰੀ ਇਹ ਮੰਗ ਹੈ ਜੀ।
ਤੁਹਾਨੂੰ ਲੱਗਦਾ ਨਹੀਂ ਧਾਰਮਿਕ ਮਸਲਾ ਵੀ ਬਣ ਸਕਦਾ?
ਨਹੀਂ, ਧਾਰਮਿਕ, ਮੇਰੀ ਗੱਲ ਸੁਣੋ ਜੀ, ਆਪਾਂ ਤਾਂ ਗਾਂ ਦੀ ਰੱਖ ਰਖਾਓ ਕਰ ਰਹੇ ਹਾਂ ਨਾ ਜੀ, ਸਾਂਭ ਸੰਭਾਲ ਕਰ ਰਹੇ ਹਾਂ ਨਾ ਜੀ। ਸਾਡੇ ਧਰਮ ਦੇ ਵਿੱਚ ਗਾਂ ਦਾ ਬਹੁਤ ਵੱਡਾ ਰੁਤਬਾ ਹੈ ਜੀ। ਮੈਂ ਤਾਂ ਉਹਨਾਂ ਦੀ ਮੈਂ ਤਾਂ ਸੰਭਾਲ ਦੀ ਗੱਲ ਕਰ ਰਿਹਾ ਜੀ, ਮੈਂ ਮਾਰਨ ਦੀ ਗੱਲ ਥੋੜ੍ਹਾ ਕਰ ਰਿਹਾ ਜੀ। ਮੈਂ ਤਾਂ ਸੰਭਾਲਣ ਦੀ ਗੱਲ ਕਰ ਰਿਹਾ ਕਿ ਅਵਾਰਾ ਗਊਆਂ ਜਿਹੜੀਆਂ ਨੇ, ਜਿਹਦੇ ਕਰਕੇ ਬਹੁਤ ਵੱਡਾ ਨੁਕਸਾਨ ਸਾਡਾ ਹੁੰਦਾ, ਅਗਰ ਅਸੀਂ ਉਹਦੀ ਸਾਂਭ ਸੰਭਾਲ ਪ੍ਰੋਪਰ ਤਰੀਕੇ ਨਾਲ ਕਾਨੂੰਨੀ ਤੌਰ ਨਾਲ ਗੱਲ ਤੈਅ ਕਰ ਦਿਆਂਗੇ ਜੀ, ਠੀਕ ਹੈ ਨਾ ਜੀ, ਤਾਂ ਫਿਰ ਇਹ ਸਾਰਾ ਕੁਝ ਬੰਦ ਹੋ ਜਾਣਾ।
ਘਾਟ ਕਿੱਥੇ ਮੰਨਦੇ ਹੋ? ਕਿਉਂਕਿ ਅਗਰ ਅਸੀਂ ਗੱਲ ਕਰੀਏ ਕਿ ਇਹ ਕਿਹਾ ਜਾਂਦਾ ਕਈ ਗਊਸ਼ਾਲਾ ਖੋਲੀਆਂ ਹੋਈਆਂ ਨੇ, ਉਸ ਦੇ ਵਿੱਚ ਗਊਆਂ ਨੂੰ ਰੱਖਿਆ ਜਾਂਦਾ ਹੈ, ਆਵਾਰਾ ਪਸ਼ੂਆਂ ਨੂੰ ਰੱਖਿਆ ਜਾਂਦਾ, ਘਾਟ ਕਿੱਥੇ ਮੰਨਦੇ ਹੋ?
ਕਾਨੂੰਨੀ ਦੇਖੋ, ਬਹੁਤ ਸਾਰੀਆਂ ਗਊਸ਼ਾਲਾ ਕੰਮ ਕਰ ਰਹੀਆਂ ਨੇ, ਬਹੁਤ ਅੱਛਾ ਕਰ ਰਹੀਆਂ ਨੇ। ਕਈ ਗਊਸ਼ਾ ਗਊਸ਼ਾਲਾ ਦੇ ਵਿੱਚ ਕੰਮ ਅੱਛਾ ਨਹੀਂ ਹੋ ਰਿਹਾ। ਉੱਥੇ ਵੀ ਜਿਹੜਾ ਦੁੱਧ ਦੇਣ ਵਾਲੀਆਂ ਗਾਵਾਂ ਨੇ, ਉਹਨਾਂ ਨੂੰ ਹਰਾ ਚਾਰਾ ਦਿੱਤਾ ਜਾਂਦਾ, ਜਿਹੜੀਆਂ ਨਹੀਂ ਦਿੰਦੀਆਂ ਉਹਨਾਂ ਨੂੰ ਤੂੜੀ ਨਾਲ ਸਾਰ ਦਿੱਤਾ ਜਾਂਦਾ ਜੀ। ਇਹ ਕਿਤੇ ਨਾ ਕਿਤੇ ਇਹ ਜਿਹੜੀ ਅਸਮਾਨਤਾ ਨਾ ਜੀ, ਇਹ ਮਤਲਬ ਠੀਕ ਨਹੀਂ। ਇਹ ਮਾਨਸਿਕਤਾ ਨੂੰ ਪੇਸ਼ ਕਰਦੀ ਹੈ। ਇਨਸਾਨ ਦੀ ਮਾਨਸਿਕਤਾ ਕਰਕੇ ਇਨਸਾਨ ਪ੍ਰੋਬਲਮ ਦੇ ਵਿੱਚ ਹੈ ਜੀ। ਮਰ ਕੌਣ ਰਿਹਾ ਜੀ? ਇਨਸਾਨ। ਸੜਕ ਤੇ ਆਪਾਂ ਸੜਕ ਤੇ ਜਾਂਦੇ ਹਾਂ, ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਇਹ ਗੱਲ ਹੁੰਦੀ ਹੈ, ਕਿਤੇ ਅਵਾਰਾ ਪਸ਼ੂ, ਅਵਾਰਾ ਕੋਈ ਗਾਂ ਮੂਹਰੇ ਆ ਗਈ, ਢੱਠਾ ਮੂਹਰੇ ਆ ਗਿਆ, ਕਿਤੇ ਮੇਰੇ ਮੇਰਾ ਕਿਤੇ ਐਕਸੀਡੈਂਟ ਨਾ ਹੋ ਜਾਵੇ। ਹੁੰਦਾ ਕਿ ਨਹੀਂ ਦਿਮਾਗ ਦੇ ਵਿੱਚ ਆਪਣੇ? ਆਪਾਂ ਦੇਖਦੇ ਵੀ ਹਾਂ ਰੋਜ਼। ਉਸ ਚੀਜ਼ ਦੇ ਬਚਾਅ ਤੋਂ ਇਹ ਜ਼ਰੂਰੀ ਹੈ। ਔਰ ਇਹ ਕੰਮ ਕੌਣ ਕਰ ਸਕਦਾ ਜੀ? ਸਟੇਟ ਗਵਰਨਮੈਂਟ। ਇਹ ਕੰਮ ਕੌਣ ਕਰ ਸਕਦਾ? ਕੇਂਦਰ ਸਰਕਾਰ। ਤਾਂ ਕਰਨਾ ਚਾਹੀਦਾ ਜੀ। ਮੇਰੀ ਇਹ ਮੰਗ ਹੈ ਕਿ ਕਾਨੂੰਨ ਕੋਈ ਐਸਾ ਸਖਤ ਬਣੇ ਕਿ ਗਊ ਮਾਂ ਦੀ ਸਾਂਭ ਸੰਭਾਲ, ਢੱਠੇ ਦੀ ਸਾਂਭ ਸੰਭਾਲ ਵਾਸਤੇ ਕੋਈ ਐਸਾ ਸਖਤ ਕਾਨੂੰਨ ਬਣੇ ਤਾਂ ਕਿ ਇਹਨਾਂ ਦਾ ਮਾਨ ਸਤਿਕਾਰ ਵੀ ਬਰਕਰਾਰ ਰਹੇ ਔਰ ਇਨਸਾਨੀਆਂ ਜ਼ਿੰਦਗੀਆਂ ਵੀ ਬਚ ਸਕਣ ਜੀ।
ਬਿਲਕੁਲ, ਦੇਖੋ, ਸਿੱਧੇ ਤੌਰ ਤੇ ਕਾਨੂੰਨ ਦੀ ਮੰਗ ਕੀਤੀ ਹੈ ਕਿ ਜਿਹੜੇ ਆਵਾਰਾ ਪਸ਼ੂ ਉਹਨਾਂ ਦੀ ਸਾਂਭ ਸੰਭਾਲ ਲਈ ਕੋਈ ਸਖਤ ਕਾਨੂੰਨ ਬਣੇ, ਤਾਂ ਕਿ ਜਦੋਂ ਕਹਿ ਸਕਦੇ ਹਾਂ ਕਿ ਗਊ ਮਾਤਾ ਦੁੱਧ ਦੇਣਾ ਛੱਡ ਦਿੰਦੀ ਆ, ਉਸ ਨੂੰ ਜਿਹੜੇ ਲੋਕ ਸੜਕਾਂ ਤੇ ਛੱਡ ਦਿੰਦੇ ਨੇ ਤੇ ਫਿਰ ਉਹਨਾਂ ਦੇ ਖਿਲਾਫ ਕਾਰਵਾਈ ਹੁੰਦੀ ਹੋਈ ਨਜ਼ਰ ਆਏ। ਕੈਮਰਾ ਪਰਸਨ ਆਨੰਦ ਦੇ ਨਾਲ Vineet Kapoor, Dainik Savera T V, Chandigarh.
All World Open Challenge seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।